ਇਹ ਭਗਤ ਪ੍ਰਹਿਲਾਦ ਜੀ ਦਾ ਜਨਮ, ਇਹ ਸਾਧ ਸੰਗਤ ਜੀ ਰਾਖਸ਼ਸ ਰਾਜ ਹੋਏ ਨੇ ਦੋ ਭਰਾ, ਹਿਰਨ ਕਸ਼ਯਪ ਤੇ ਹਰਨਾਕਸ਼। ਇਹ ਦੋਵੇਂ ਹੀ ਰਾਖਸ਼ਸ ਜਿਹੜੇ ਨੇ ਪਿਛਲੇ ਜਨਮ 'ਚ ਸੋ ਵਿਸ਼ਨੂੰ ਦੇ ਦਰਬਾਰ ਦੇ ਦਰਬਾਨਚੀਨ ਸਨ, ਬੂਹੇ ਤੇ ਖਲੋ ਕੇ ਪਹਿਰੇਦਾਰੀ ਕਰਿਆ ਕਰਦੇ ਸਨ। ਤੇ ਹੋਇਆ ਕਿ ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ ਇਹ ਚਾਰ ਰਿਸ਼ੀ ਜਿਹੜੇ ਨੇ ਇਹ ਚੱਲ ਕਰਕੇ ਆਏ ਨੇ ਵਿਸ਼ਨੂੰ ਜੀ ਦੇ ਦਰਸ਼ਨ ਕਰਨ ਵਾਸਤੇ। ਤੇ ਇਹਨਾਂ ਚਾਰਾਂ ਰਿਸ਼ੀਆਂ ਨੂੰ ਇਹ ਦੋਵੇਂ ਦਰਬਾਰੀਆਂ ਨੇ ਰੋਕ ਦਿੱਤਾ, ਕਹਿੰਦੇ ਤੁਸੀਂ ਅੰਦਰ ਨਹੀਂ ਜਾਣਾ। ਤੇ ਇਹ ਰਿਸ਼ੀਆਂ ਨੂੰ ਸਾਧ ਸੰਗਤ ਜੀ ਗੁੱਸਾ ਆਇਆ, ਕਹਿੰਦੇ ਇਹ ਵਿਸ਼ਨੂੰ ਦੇ ਦਰਬਾਰ 'ਚ ਬੈਠੇ ਨੇ, ਪਰ ਇਹਨਾਂ ਨੂੰ ਇੰਨਾ ਇਹ ਮਾਣ ਸਤਿਕਾਰ, ਇਹ ਮੈਨਰਸ ਹੈ ਨਹੀਂ ਕਿ ਜੇ ਕੋਈ ਵੱਡੇ ਜਪੀ ਤਪੀ ਮਹਾਂਪੁਰਸ਼ ਆਉਣ ਤੇ ਉਹਨਾਂ ਦਾ ਕਿਵੇਂ ਅਦਬ ਕਰੀਦਾ ਏ, ਕਿਵੇਂ ਸਤਿਕਾਰ ਕਰੀਦਾ ਹੈ, ਕਿਵੇਂ ਉਹਨਾਂ ਨੂੰ ਜੀ ਆਇਆਂ ਆਖੀਦਾ ਹੈ, ਕਿਵੇਂ ਉਹਨਾਂ ਨੂੰ ਆਪਣੇ ਸੱਜੇ ਪਾਸੇ ਬਿਠਾਈਦਾ ਏ, ਕਿਵੇਂ ਉਹਨਾਂ ਦੇ ਹੱਥ ਸੁੱਚੇ ਕਰਾਈਦੇ ਨੇ, ਕਿਵੇਂ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਏ, ਕਿਵੇਂ ਉਹਨਾਂ ਨੂੰ ਜਲ ਛਕਾਉਣਾ ਏ। ਇੱਕ ਹੱਥ ਨਾਲ ਜਲ ਨਹੀਂ ਪਾਉਣਾ, ਦੋਵੇਂ ਹੱਥਾਂ ਨਾਲ ਜਲ ਜਿਹੜਾ ਗਲਾਸ 'ਚ ਪਾਉਣਾ ਏ। ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨੇ ਮਾਇਨੇ ਰੱਖਦੀਆਂ ਹਨ। ਇੰਜ ਸਾਧ ਸੰਗਤ ਜੀ ਇਹਨਾਂ ਨੇ ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ ਇਹਨਾਂ ਦੇ ਨਾਲ ਬੇਅਦਬੀ ਵਾਲੇ ਬਚਨ ਕੀਤੇ ਤੇ ਇਹਨਾਂ ਰਿਸ਼ੀਆਂ ਨੇ ਦੋਹਾਂ ਦਰਬਾਰੀਆਂ ਨੂੰ ਸ਼ਰਾਪ ਦੇ ਦਿੱਤਾ, ਕਹਿੰਦੇ ਤੁਸੀਂ ਇੱਥੇ ਸਵਰਗ ਲੋਕ ਦੇ ਵਿੱਚ ਰਹਿਣ ਦੇ ਯੋਗ ਨਹੀਂ, ਤੁਸੀਂ ਜਾ ਕੇ ਰਾਖਸ਼ਸ ਬਣੋ ਤੇ ਤਿੰਨ ਵਾਰੀ ਤੁਸੀਂ ਰਾਖਸ਼ਸ ਜੂਨੀ ਵਿੱਚ ਪਾਓਗੇ, ਫਿਰ ਜਾ ਕਰਕੇ ਤੁਹਾਡਾ ਕਲਿਆਣ ਹੋਵੇਗਾ। ਇੰਜ ਸਾਧ ਸੰਗਤ ਜੀ ਇਹ ਪਹਿਲੇ ਜਨਮ ਵਿੱਚ ਹਰਨਾਕਸ਼ ਤੇ ਹਿਰਨਿਆਕਸ਼ਪ ਦਾ ਰੂਪ ਇਹਨਾਂ ਨੇ ਧਾਰਿਆ। ਦੂਜੇ ਜਨਮ ਦੇ ਵਿੱਚ ਇਹਨਾਂ ਨੇ ਸਾਧ ਸੰਗਤ ਜੀ ਰਾਵਣ ਤੇ ਕੁੰਭਕਰਨ ਦਾ ਰੂਪ ਧਾਰਿਆ। ਤੀਜੇ ਜਨਮ ਦੇ ਵਿੱਚ ਇਹਨਾਂ ਨੇ ਕੰਸ ਤੇ ਦੰਤਾਤਰੇ ਇਹ ਦੋ ਰਾਖਸ਼ਸ ਹੋਏ ਨੇ ਬੜੀ, ਜਿਨ੍ਹਾਂ ਨੂੰ ਕ੍ਰਿਸ਼ਨ ਭਗਵਾਨ ਨੇ ਮਾਰਿਆ ਸੀ। ਇਹ ਸਾਧ ਸੰਗਤ ਜੀ ਇਸ ਤਰ੍ਹਾਂ ਇਹ ਤਿੰਨ ਜਨਮ ਧਾਰ ਕੇ ਇਹਨਾਂ ਦਾ ਉਧਾਰ ਹੋਇਆ ਹੈ।
ਤੇ ਜਦੋਂ ਇਹਨਾਂ ਨੂੰ ਸ਼ਰਾਪ ਪ੍ਰਾਪਤ ਹੋਇਆ, ਇਹਨਾਂ ਨੇ ਘਿਘਿਆ ਕੇ ਦੋਵੇਂ ਹੱਥ ਜੋੜ ਕੇ ਮੁਆਫੀ ਮੰਗੀ ਤੇ ਆਖਣ ਲੱਗੇ ਕਿ ਸਾਡਾ ਛੁਟਕਾਰਾ ਕਿਵੇਂ ਹੋਵੇਗਾ? ਕਹਿੰਦੇ ਭਗਤੀ ਕਰਕੇ ਛੁਟਕਾਰਾ ਹੋਵੇਗਾ। ਕਹਿੰਦੇ ਕਿੰਨਾ ਸਮਾਂ ਲੱਗੇਗਾ ਭਗਤੀ ਕਰਨ ਵਿੱਚ? ਕਹਿੰਦੇ ਕਈ ਜਨਮ ਲੱਗਣਗੇ। ਕਹਿੰਦੇ ਫਿਰ ਇਸ ਤਰ੍ਹਾਂ ਦਾ ਕੋਈ ਰਾਹ ਹੈ, ਕੋਈ ਸ਼ਾਰਟਕਟ ਰਸਤਾ ਹੈ ਜਿਸ ਕਰਕੇ ਛੇਤੀ ਨਾਲ ਸਾਨੂੰ ਰੱਬ ਦੀ ਪ੍ਰਾਪਤੀ ਹੋਵੇ? ਕਹਿੰਦੇ ਰੱਬ ਦੇ ਨਾਲ ਵੈਰ ਕਰੋ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਹਿੰਦੇ ਜੇ ਤੁਸੀਂ ਰੱਬ ਨਾਲ ਵੈਰ ਕਰੋਗੇ ਤਾਂ ਤੁਹਾਨੂੰ ਤਿੰਨ ਜਨਮਾਂ ਦੇ ਵਿੱਚ ਤੁਹਾਡਾ ਛੁਟਕਾਰਾ ਹੋ ਜਾਵੇਗਾ। ਇੰਜ ਸਾਧ ਸੰਗਤ ਜੀ ਇਹ ਦੋਵੇਂ ਫਿਰ ਹਿਰਨਾਕਸ਼ ਤੇ ਹਿਰਨਕਸ਼ਪ ਬਣੇ। ਹਰਨਾਕਸ਼ ਜਿਹੜਾ ਸੀ, ਇਹਦੇ ਘਰ ਦੇ ਵਿੱਚ ਪ੍ਰਹਿਲਾਦ ਦਾ ਜਨਮ ਹੁੰਦਾ ਏ। ਇਹ ਸਾਧ ਸੰਗਤ ਜੀ ਜਪ ਕਰ ਰਿਹਾ ਸੀ ਬ੍ਰਹਮਦੇਵ ਦਾ, ਤੇ ਬ੍ਰਹਮਦੇਵ ਦਾ ਜਪ ਕਰ ਰਿਹਾ ਸੀ, ਓਮ ਬ੍ਰਹਮਣੇ ਨਮः, ਓਮ ਬ੍ਰਹਮਣੇ ਨਮः, ਓਮ ਬ੍ਰਹਮਣੇ ਨਮः, ਇਹ ਜਪ ਕਰ ਰਿਹਾ ਸੀ। ਤੇ ਇਹਦੇ ਘਰ ਦੇ ਵਿੱਚ ਪ੍ਰਹਿਲਾਦ ਨੇ ਪੈਦਾ ਹੋਣਾ ਸੀ। ਤੇ ਸਨਕ ਸਨੰਦਨ ਦੀ ਇੱਛਾ ਸੀ ਕਿ ਪ੍ਰਹਿਲਾਦ ਦਾ ਅਵਤਾਰ ਅਸੀਂ ਧਾਰਨ ਕਰਨਾ ਹੈ। ਸੋ ਨਾਰਦ ਮੁਨੀ ਨੇ ਤੋਤੇ ਦਾ ਰੂਪ ਧਾਰਨ ਕਰਕੇ ਜਿੱਥੇ ਇਹ ਜਪ ਕਰ ਰਿਹਾ ਸੀ ਓਮ ਬ੍ਰਹਮਣੇ ਨਮः, ਉਹਦੇ ਲਾਗੇ ਬੈਠ ਕਰਕੇ ਨਾਰਾਇਣ ਨਾਰਾਇਣ ਕਹਿਣ ਲੱਗਾ ਏ। ਉਹ ਕਹੀ ਜਾਵੇ ਓਮ ਬ੍ਰਹਮਣੇ ਨਮः, ਤੇ ਇਹ ਤੋਤਾ ਕਵੇ ਨਾਰਾਇਣ ਨਾਰਾਇਣ। ਤੇ ਇਹਨੂੰ ਗੁੱਸਾ ਚੜ੍ਹੇ, ਕਹਿੰਦੇ ਮੈਂ ਬ੍ਰਹਮਾ ਦਾ ਤਪ ਕਰ ਰਿਹਾ ਹੈ, ਮੈਂ ਬ੍ਰਹਮਾ ਤੋਂ ਵਰ ਲੈਣਾ ਹੈ, ਤੇ ਇਹ ਤੋਤਾ ਆ ਕੇ ਮੈਨੂੰ ਮੇਰੇ ਜਪ ਵਿੱਚ ਵਿਘਨ ਪਾ ਰਿਹਾ ਹੈ। ਇੰਜ ਸਾਧ ਸੰਗਤ ਜੀ ਘਰ ਆ ਕਰਕੇ ਇਹਨੇ ਆਪਣੇ ਘਰ ਵਾਲੀ ਨੂੰ ਆਖਿਆ, ਕਹਿੰਦੇ ਪਤਾ ਨਹੀਂ, ਕਹਿੰਦੇ ਤੋਤੇ ਵੀ ਜਾਨਵਰ ਵੀ ਹੁਣ ਨਾਰਾਇਣ ਨਾਰਾਇਣ ਆਖਣ ਲੱਗੇ ਆ। ਨਾਰਾਇਣ ਤਾਂ ਸਾਡਾ ਦੁਸ਼ਮਣ ਹੈ, ਸਾਡਾ ਵੈਰੀ ਹੈ, ਇਹਨੂੰ ਪਤਾ ਨਹੀਂ ਇਹ ਕੀ ਲੋਕਾਂ ਨੂੰ ਖਵਾ ਦਿੰਦਾ, ਜਾਨਵਰਾਂ ਨੂੰ ਖਵਾ ਦਿੰਦਾ ਹੈ, ਕੀ ਮੰਤਰ ਮਾਰਦਾ ਹੈ, ਉਹ ਸਾਰੇ ਇਹਦਾ ਨਾਮ ਜਪਦੇ ਨੇ, ਬੜਾ ਮਾਇਆਵੀ ਹੈ, ਬੜਾ ਛਲੀਆ ਹੈ, ਬੜਾ ਇਹ ਠੱਗ ਹੈ। ਤੇ ਇੰਜ ਸਾਧ ਸੰਗਤ ਜੀ ਇਹਨੇ ਆਪਣੇ ਘਰ ਵਾਲੀ ਨੂੰ ਆਖਿਆ। ਘਰ ਵਾਲੀ ਬੜੀ ਸਿਆਣੀ ਸੀ, ਮਨ ਵਿੱਚ ਇਹਨੇ ਸੋਚਿਆ, ਕਹਿੰਦੇ ਚਲੋ ਇਸੇ ਬਹਾਨੇ ਮੇਰਾ ਪਤੀ ਨਾਰਾਇਣ ਦਾ ਨਾਮ ਤਾਂ ਲੈ ਰਿਹਾ ਹੈ ਨਾ। ਘਰ ਵਾਲੀ ਨੇ ਫਿਰ ਪੁੱਛਿਆ, ਕਹਿੰਦੇ ਕਿਹਦਾ ਨਾਂ ਲੈ ਰਹੇ ਸੀ, ਤੋਤਾ ਕਿਹਦਾ ਨਾਂ ਲੈ ਰਿਹਾ ਸੀ? ਕਹਿੰਦੇ ਉਹੀ ਨਾਰਾਇਣ ਨਾਰਾਇਣ ਕਹਿ ਰਿਹਾ ਸੀ। ਕਹਿੰਦੇ ਅੱਛਾ, ਕਹਿੰਦੇ ਦੱਸੋ ਕਿਹਦਾ ਨਾਂ ਲੈ ਰਿਹਾ ਸੀ? ਕਹਿੰਦੇ ਦੱਸਿਆ ਤਾਂ ਹੈ ਤੈਨੂੰ, ਉਹ ਨਾਰਾਇਣ ਨਾਰਾਇਣ ਕਹਿ ਰਿਹਾ ਸੀ। ਵਾਰ-ਵਾਰ ਘਰ ਵਾਲੀ ਪੁੱਛੇ ਤੇ ਵਾਰ-ਵਾਰ ਆਪਣੇ ਪਤੀ ਦੇ ਮੂੰਹੋਂ ਨਾਰਾਇਣ ਨਾਰਾਇਣ ਕਢਾਵੇ। ਇੰਜ ਸਾਧ ਸੰਗਤ ਜੀ ਨਾਰਾਇਣ ਦਾ ਨਾਮ ਜਪਦਿਆਂ ਹੋਇਆਂ ਉਸ ਦਿਨ ਭਗਤ ਪ੍ਰਹਿਲਾਦ ਜੀ ਦਾ ਉਹਦੀ ਮਾਤਾ ਕਾਇਦੂ ਦੇ ਕੁੱਖ ਦੇ ਵਿੱਚ ਪ੍ਰਵੇਸ਼ ਹੁੰਦਾ ਏ। ਤੇ ਇੰਜ ਸਾਧ ਸੰਗਤ ਜੀ, ਇਹ ਭਗਤ ਪ੍ਰਹਿਲਾਦ ਜੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਦੁਨੀਆ ਭਰ ਦੇ ਜਿੰਨੇ ਗੁਰਦੁਆਰੇ ਨੇ, ਸਾਰੇ ਗੁਰੂ ਘਰਾਂ ਦੇ ਵਿੱਚ ਸਵੇਰੇ ਸ਼ਾਮ ਦੋ ਸਮੇਂ ਭਗਤ ਪ੍ਰਹਿਲਾਦ ਜੀ ਦਾ ਇਹ ਪਾਵਨ ਸ਼ਬਦ, ਜਿਹਦੇ 'ਚ ਭਗਤ ਪ੍ਰਹਿਲਾਦ ਜੀ ਦੀ ਵਡਿਆਈ ਹੈ, ਇਹ ਦੋਵੇਂ ਸਮੇਂ ਸਾਰੇ ਗੁਰੂ ਘਰਾਂ ਵਿੱਚ ਇਹਦਾ ਗਾਇਨ ਹੁੰਦਾ ਹੈ। ਇੰਨਾ ਸਾਧ ਸੰਗਤ ਜੀ ਤੁਸੀਂ ਅੰਦਾਜ਼ਾ ਲਾਓ ਕਿੰਨੀ ਕੁ ਪ੍ਰੇਮਾ ਭਗਤੀ ਭਗਤ ਪ੍ਰਹਿਲਾਦ ਜੀ ਨੇ ਰੱਬ ਨਾਲ ਕੀਤੀ ਹੋਵੇਗੀ ਕਿ ਉਹਦਾ ਨਾਂ ਸਾਰੇ ਸੰਸਾਰ ਭਰ ਦੇ ਗੁਰੂ ਘਰਾਂ ਦੇ ਵਿੱਚ ਸਵੇਰੇ ਤੇ ਸ਼ਾਮ ਦੋਵੇਂ ਸਮੇਂ ਉਸ ਭਗਤ ਦਾ ਨਾਮ ਲਿਆ ਜਾਂਦਾ ਹੈ। ਇਹ ਸਾਧ ਸੰਗਤ ਜੀ ਨਾਮ ਜਪਣ ਵਾਲਿਆਂ ਦੀ ਵਡਿਆਈ ਹੈ। ਜਿਹੜੇ ਰੱਬ ਨਾਲ ਪ੍ਰੇਮ ਕਰਦੇ ਨੇ, ਰੱਬ ਨੂੰ ਸਾਧ ਸੰਗਤ ਜੀ ਸਮਰਪਣ ਕਰਦੇ ਨੇ, ਪ੍ਰੇਮ ਕਰਦੇ ਨੇ, ਪ੍ਰੀਤੀ ਕਰਦੇ ਨੇ, ਉਹਨਾਂ ਦੀਆਂ ਸਾਧ ਸੰਗਤ ਜੀ ਇਹ ਕਥਾ ਕਹਾਣੀਆਂ ਹਨ। ਇਹ ਕਹਾਣੀਆਂ ਕਥਾਵਾਂ ਸੁਣ ਕਰਕੇ ਸਾਡੇ ਮਨ ਵਿੱਚ ਪਰਮੇਸ਼ਰ ਪ੍ਰਤੀ ਪ੍ਰੇਮ, ਪਰਮੇਸ਼ਰ ਪ੍ਰਤੀ ਭਾਵਨਾ, ਪਰਮੇਸ਼ਰ ਔਖੇ ਸਮੇਂ ਸਾਡੀ ਰੱਖਿਆ ਕਰਦਾ ਹੈ, ਇਹ ਸਾਧ ਸੰਗਤ ਜੀ ਭਾਵਨਾ ਸਾਡੀ ਬਣਦੀ ਹੈ। ਇਸ ਕਰਕੇ ਆਓ ਪ੍ਰਸੰਗ ਜਿਵੇਂ ਆਰੰਭ ਹੋ ਰਿਹਾ ਹੈ, ਕਵੀ ਭਾਈ ਸੰਤੋਖ।